ਲਓ ਜੀ, ਦੇਖੋ ਜੀ, ਮੀਂਹ ਮੀਂਹ ਆ ਗਿਆ। ਕਿੰਨਾ ਮੀਂਹ ਆਇਆ। ਅਸੀਂ ਘਰ ਮਸਾਂ ਪਹੁੰਚੇ, ਅੰਦਰ ਮਸਾਂ ਵੜੇ ਹਾਂ ਹੁਣ ਆ ਕੇ, ਗਏ ਹੋਏ ਸੀ। ਦੇਖੋ ਜੀ, ਮੀਂਹ ਨੇ ਕਿੰਨੀਆਂ ਬਹਾਰਾਂ ਲਾਈਆਂ ਪਈਆਂ ਨੇ। ਚਲੋ, ਚਾਹੀਦਾ ਵੀ ਸੀ, ਗਰਮੀ ਬਹੁਤ ਜ਼ਿਆਦਾ ਹੈ ਤੇ ਮੀਂਹ ਦੀ ਜ਼ਰੂਰਤ ਵੀ ਸੀ। ਕਾਲੀਆਂ ਘਟਾਂ ਚੜ੍ਹੀਆਂ ਪਈਆਂ ਨੇ ਉੱਪਰ, ਦੇਖੋ ਕਿੰਨਾ ਘੁੱਪ ਹਨੇਰਾ ਹੋਇਆ ਪਿਆ, ਬਹੁਤ ਜ਼ਿਆਦਾ। ਦੇਖੋ ਮੌਸਮ ਕਿ ਔਸਮ ਬਣਿਆ ਪਿਆ। ਦੇਖੋ ਕਿੰਨੀ ਜ਼ਿਆਦਾ ਮੀਂਹ ਆ ਰਿਹਾ। ਲਓ ਜੀ, ਜੀ ਕਰਦਾ ਮੀਂਹ ਦੇ ਵਿੱਚ ਨਹਾਈ ਜਾਈਏ। ਗਰਮੀ ਇੰਨੀ ਆ, ਗਰਮੀ ਇੰਨੀ ਆ, ਬਹੁਤ ਜ਼ਿਆਦਾ ਗਰਮੀ ਆ। ਦੇਖੋ ਜੀ, ਮੌਸਮ ਕਿੰਨਾ ਵਧੀਆ। ਬੱਦਲ ਦੇਖੋ ਕੀ ਕਰਦਾ, ਕਿੰਨਾ ਬੱਦਲ ਆ ਰਿਹਾ। ਦੱਸਿਓ ਜੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜ਼ਿਆਦਾ ਮੀਂਹ ਆ। ਹਨੇਰੀ ਕਾਲੀ ਘਟਾ ਚੜ੍ਹੀ ਪਈ ਆ, ਕਾਲੀ ਘਟਾ, ਬੱਦਲੇ ਬੱਦਲ ਹੋਇਆ ਪਿਆ। ਬਹੁਤ ਜ਼ਿਆਦਾ ਬੱਦਲ ਆ। ਨਿੰਬੂ ਵੀ ਵਿਚਾਰਾ ਵਿੰਗਾ ਜਿਹਾ ਹੋ ਗਿਆ। ਦੇਖੋ ਜੀ, ਉਧਰ ਦਿਖਾਉਂਦੇ ਆਪਾਂ। ਮੀਂਹ ਤਾਂ ਪੈ ਰਿਹਾ, ਪਰ ਥੋੜ੍ਹੀ ਥੋੜ੍ਹੀ ਬਰੀਕ ਜਿਹੀਆਂ ਕਣੀਆਂ ਬੜੀ ਵਧੀਆ ਲੱਗਦੀਆਂ ਨੇ। ਆਹ ਦੇਖੋ ਜੀ ਬੂਟੇ, ਆਪਣੇ ਫਲਾਂ ਵਾਲੇ ਸਾਰੇ ਬੂਟੇ ਕਿੰਨੇ ਵਧੀਆ ਹੋਏ ਪਏ ਆ, ਕਿੰਨੇ ਲਹਿਰਾਉਂਦੇ ਆ ਮੀਂਹ ਦੇ ਵਿੱਚ। ਮੀਂਹ ਪੈਣਾ ਜ਼ਰੂਰੀ ਹੈ, ਨਾਲੇ ਤੇ ਮਿੱਟੀ ਮੁੱਟੀ ਦਬ ਜਾਂਦੀ ਹੈ, ਨਾਲੇ ਹੁਣ ਜੀਰੀਆਂ ਲਈ ਬਿਜਲੀ ਦੀ ਬਚਤ ਹੋਊਗੀ। ਹੁਣ ਵਧੀਆ ਮੀਂਹ ਪੈ ਰਿਹਾ, ਵਧੀਆ ਗੱਲ ਆ, ਪੈਣਾ ਵੀ ਜ਼ਰੂਰੀ ਚਾਹੀਦਾ ਸੀ। ਦੇਖੋ ਜੀ, ਦੇਖ ਲੈ ਨੀ ਭੈਣੇ ਕੌਰ, ਕੌਰ ਭੈਣ, ਮੀਂਹ ਦੇਖ ਲੈ ਕਿੰਨਾ ਪੈਂਦਾ। ਕੌਰ ਭੈਣੇ, ਵੀਡੀਓ ਦੇਖ, ਆ ਮੀਂਹ ਚ ਨਹਾਈਏ।
ਕੌਰ ਭੈਣ ਨੂੰ ਬਹੁਤ ਵਧੀਆ ਲੱਗਦਾ ਮੀਂਹ ਤੇ ਖੁੱਲ੍ਹਾ ਖੁੱਲ੍ਹਾ ਘਰ। ਕੌਰ ਭੈਣੇ, ਦੇਖ ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਪਿੰਡਾਂ ਦਾ ਮਾਹੌਲ ਦੇਖ ਲਾ। ਨੀ ਕੌਰ ਭੈਣੇ, ਦੇਖ ਕਿੰਨਾ ਮੀਂਹ ਆ ਗਿਆ, ਦੇਖ ਲਾ। ਇੰਨਾ ਮੀਂਹ ਆ ਗਿਆ ਕੌਰ ਭੈਣ, ਬਹੁਤ ਜ਼ਿਆਦਾ ਪੈਣ ਲੱਗ ਗਿਆ। ਦੇਖ ਲਾ, ਦੇਖ ਲਾ, ਦੇਖ ਲਾ ਕਿੰਨਾ ਮੀਂਹ ਆ ਗਿਆ। ਹਾਏ ਨੀ ਭੈਣੇ, ਬਹੁਤ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ ਕੌਰ ਭੈਣੇ, ਬਹੁਤ ਗਰਮੀ ਸੀ। ਮੈਂ ਤਾਂ ਨਾ ਗੇਟ ਤੋਂ, ਅੱਜ ਦੂਜਿਆਂ ਦੀ ਗੱਡੀ 'ਚ ਗਏ ਸੀਗੇ, ਮਤਲਬ ਗੇਟ ਤੋਂ ਨਾ ਜੁੱਤੀ ਚੱਕ ਕੇ ਭੱਜ ਕੇ ਆਈ ਆਂ ਅੰਦਰ ਨੂੰ, ਜੁੱਤੀ ਹੱਥ 'ਚ ਚੱਕ ਕੇ, ਇੰਨਾ ਮੀਂਹ ਸੀ। ਦੇਖੋ, ਦੇਖੋ ਕਿੰਨਾ ਮੀਂਹ ਆ।